ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਵੀਰੇ ਗੱਲ ਕਰਾਂਗੇ ਤੀਜੀ ਫਸਲ ਬਾਰੇ, ਕਿਉਂਕਿ ਜਿਹੜੇ ਵੀਰ ਆਲੂ ਲਗਾਉਂਦੇ ਆ ਉਹ ਤਾਂ ਸਭ ਨੂੰ ਪਤਾ ਕਿ ਤਿੰਨ ਫਸਲਾਂ ਹਨਾ ਜੀ ਹੋ ਜਾਂਦੀਆਂ, ਪਰ ਕਈ ਵੀਰ ਭਰਾਵਾਂ ਕੋਲੋਂ ਆਲੂ ਨਹੀਂ ਲੱਗਦੇ, ਕਿਉਂਕਿ ਬੰਦਿਆਂ ਦਾ ਕੰਮ ਆ, ਕੰਮ ਜ਼ਿਆਦਾ ਬਣ ਜਾਂਦਾ, ਕਈ ਇਕੱਲੇ ਕਹਿਰੇ ਹੁੰਦੇ ਆ, ਇਸ ਕਰਕੇ ਕਣਕ ਝੋਨਾ ਹੀ ਲਗਾਉਂਦੇ ਆ। ਅਤੇ ਇਹ ਅੱਜ ਆਪਾਂ ਲੈ ਕੇ ਆਏ ਹਾਂ ਜੀ ਫਸਲ, ਇਹ ਤੁਸੀਂ ਕਣਕ ਝੋਨੇ ਦੇ ਨਾਲ ਨਾਲ ਹੀ ਲਗਾ ਸਕਦੇ ਆ ਜੀ ਇਹ ਫਸਲ। ਅਤੇ ਉਹ ਫਸਲ ਹੈਗੀ ਆ ਜੀ ਮੱਕੀ, ਕਿਉਂਕਿ ਜੇ ਪਕਾਵੀਂ ਵੀ ਰੱਖਣੀ ਆ ਵੀਰੇ 40-40 ਹਜ਼ਾਰ ਦੀ ਕਿਤੇ ਨਹੀਂ ਗਈ। ਜੇ ਅਚਾਰ ਪਾਉਣਾ ਖੁਦ ਦਾ ਉਹ ਵੀ ਵਧੀਆ ਗੱਲ ਆ, ਦਾਣਾ ਬਚ ਜਾਂਦਾ ਅਤੇ ਅਚਾਰ ਤੁਸੀਂ ਵੇਚ ਵੀ ਸਕਦੇ ਆ, ਕੁਤਰਾ ਵੀ ਵੇਚ ਸਕਦੇ ਆ। ਅਤੇ ਆਹ ਤੁਹਾਨੂੰ ਮੈਂ ਵਿਖਾਉਣਾ ਜੀ ਛੱਲੀਆਂ, ਤੁਸੀਂ ਦੇਖੋ ਕਣਕ ਵਾਲੇ ਵੱਢ 'ਚ ਹੋਈਆਂ ਵਾ। ਇੱਕ ਮਿੰਟ ਵੀਰੇ, ਖੋਲ੍ਹ ਕੇ ਤੁਹਾਨੂੰ ਦਿਖਾਉਣੇ ਆ, ਤੁਸੀਂ ਕਹੋਗੇ ਵਾਕਈ ਯਾਰ ਹੈ ਨਾ, ਆਪਾਂ ਕੋਈ ਝੂਠ ਨਹੀਂ ਮਾਰਦੇ ਵੀਰੇ। ਆਪਣਾ ਇਹ ਦੂਜੇ ਸਾਲ ਦਾ ਤਜਰਬਾ ਵਾ। ਪਹਿਲੇ ਸਾਲ ਸਭ ਤੋਂ ਪਹਿਲਾਂ ਬੀਜੀ ਸੀ ਮੂੰਗੀ। ਮੂੰਗੀ ਵੀਰੇ ਉਹਨੂੰ ਫਲੀਆਂ ਵੀ ਲੱਗ ਗਈਆਂ, ਸਾਰਾ ਕੁਛ ਹੋ ਗਿਆ। ਅਤੇ ਜਦੋਂ 3.5 ਕਿੱਲੇ ਬੀਜੇ ਸੀ, ਮਸ਼ੀਨ ਨੇ ਲਿਆਂਦਾ ਪਹਿਲਾ ਗੇੜਾ ਅਤੇ ਉਹਦੇ ਵਿੱਚ ਦਾਣੇ ਕਾਲੇ ਆ ਗਏ, ਠੀਕ ਹੈ ਨਾ, ਉਹ ਜਾਣੀ ਕਿ ਕੰਮ ਫੇਲ ਹੋ ਗਿਆ, ਕਾਮਯਾਬ ਨਹੀਂ ਹੋਇਆ। ਫਿਰ ਇਹ ਤੋਂ ਬਾਅਦ ਮੱਕੀ ਆਉਂਦੇ ਸਾਲ ਉਹ ਵਧੀਆ ਹੋਈ ਅਤੇ ਐਰਕੀ ਦੂਜਾ ਸਾਲ ਆ, ਪਿਛਲੇ ਸਾਲ ਵੀ ਅਚਾਰ ਪਾਇਆ ਸੀ। ਆਹ ਤੁਹਾਡੇ ਸਾਹਮਣੇ ਆ ਛੱਲੀਆਂ ਵੀਰੇ, ਹੈ ਨਾ। ਅਤੇ ਤੁਹਾਨੂੰ ਦਾਣੇ ਵੀ ਵਿਖਾਉਣੇ ਆ, ਕੋਈ ਐਂ ਨਹੀਂ ਵੀ ਇਕੱਲਾ ਦੁੱਧ ਹੀ ਪਿਆ। ਆਹ ਮੁੰਡੇ ਨੂੰ ਮੈਂ ਕਹਿੰਦਾ ਆਹ ਦੋ ਦਾਣੇ, ਆਹ ਦੇਖੋ ਜੀ, ਇੱਕ ਮਿੰਟ ਤੁਹਾਨੂੰ ਨੱਪ ਕੇ ਵੀ ਵਿਖਾਉਣਾ ਵੀਰੇ। ਆਹ ਦੇਖੋ ਵੀ ਐਂ ਨਹੀਂ ਵੀ ਇਕੱਲਾ ਦੁੱਧ ਜਿਹਾ ਹੀ ਆ ਵੀ ਬਣ ਲਾ ਵੀ ਬਣੀ ਨਹੀਂ ਛੱਲੀ ਪੂਰੀ, ਪੂਰੀ ਵਧੀਆ ਐਨ ਛੱਲੀ ਤਿਆਰ ਆ ਜੀ, ਨਿਰਾ ਦਾਣਾ ਨਿਰਾ ਦਾਣਾ। ਅਤੇ ਬਾਕੀ ਆਪਣਾ ਖੁਦ ਦਾ ਤਜਰਬਾ ਵਾ, ਕੋਈ ਇਹੋ ਜਿਹੀ ਗੱਲ ਨਹੀਂ, ਝੂਠ ਫਰੇਬ ਵਾਲੀ ਕੋਈ ਗੱਲ ਹੀ ਨਹੀਂ ਵੀਰੇ ਇਹਦੇ ਵਿੱਚ, ਤੁਹਾਡੇ ਸਾਹਮਣੇ ਆ ਰਿਜ਼ਲਟ। ਆਹ ਦੇਖੋ ਜੀ, ਤੁਹਾਨੂੰ ਸਾਰੀ ਛੱਲੀ ਨੱਪ ਕੇ ਵੀ ਵਿਖਾਤੀ, ਇੱਕ ਦਾਣਾ ਹੋਰ ਨੱਪ ਕੇ ਵਿਖਾ ਦਿੰਦਾ ਜੀ, ਦੇਖੋ ਲੈ। ਅਤੇ ਆਹ ਤੁਸੀਂ ਛੱਲੀਆਂ ਵੀ ਦੇਖ ਸਕਦੇ ਆ ਜੀ। ਅਤੇ ਆਹ ਦੇਖੋ ਮਸ਼ੀਨ ਦਾ ਵੀ ਤੋਰਾ ਤੂਰਾ ਐਨ ਵਧੀਆ ਕੰਮ ਆ। ਇਹ ਸੀਗਾ ਇੱਕ ਪਾਸੇ ਸੀ ਕਿੱਲਾ ਅਤੇ ਆਹ 1.5 ਕਿੱਲਾ ਇੱਕ ਪਾਸੇ ਆ ਜੀ। ਇਹ ਵੀ ਤੁਸੀਂ ਛੱਲੀਆਂ ਦੇਖ ਸਕਦੇ ਆ। ਇੱਕ ਮਿੰਟ ਮੈਂ ਜ਼ੂਮ ਕਰਦਾ, ਆਹ ਦੇਖੋ ਜੀ, ਇਹਦੇ ਵਿੱਚ ਵੀ ਕਿੰਨੀਆਂ ਵਧੀਆ ਛੱਲੀਆਂ ਹੈ ਨਾ ਜੀ। ਅਤੇ ਆਹ ਮਸ਼ੀਨ ਵੀ ਤੁਸੀਂ ਦੇਖ ਸਕਦੇ ਹੋ ਜੀ, ਕਿੰਨੀ ਵਧੀਆ ਕਟਾਈ ਕਰ ਰਹੀ ਆ। ਅਤੇ ਬਾਕੀ ਕੋਈ ਦਿੱਕਤ ਨਹੀਂ ਆਉਂਦੀ, ਕੋਈ ਟਰੈਕਟਰ 'ਤੇ ਲੋਡ ਨਹੀਂ ਜ਼ਿਆਦਾ ਪੈਂਦਾ ਹੈ ਨਾ ਜੀ। ਉਹ ਚਲੋ ਆਵਾਜ਼ ਬੰਦ ਕੀਤੀ ਆ, ਨਹੀਂ ਤੁਹਾਨੂੰ ਦਿਖਾਉਂਦੇ ਵੀ ਟਰੈਕਟਰ ਵੀ ਹੱਸਦਾ ਹੀ ਆਉਂਦਾ ਵਾ, ਐਂ ਨਹੀਂ ਕੋਈ ਗੱਲ।
ਆਹ ਦੇਖੋ ਜੀ, ਕਿੰਨਾ ਸੋਹਣਾ ਕੁਤਰਾ ਵਾ, ਹੈ ਨਾ ਜੀ। ਇਹ ਆਪਣਾ ਖੁਦ ਦਾ ਵੀਰੇ ਤਜਰਬਾ ਵਾ, ਇਹੋ ਜਿਹੀ ਨਹੀਂ ਕੋਈ ਗੱਲ। ਇੱਕ ਮਿੰਟ, ਆਹ ਤੁਹਾਨੂੰ ਦਿਖਾਉਣੇ ਆ ਜੀ ਟਰਾਲੀਆਂ ਗਾਂਹ। ਆਹ ਦੇਖੋ ਜੀ, ਛੱਲੀਆਂ ਕਿੰਨੀਆਂ ਵਧੀਆ ਲੱਗੀਆਂ, ਹੈ ਨਾ ਜੀ। ਆਹ ਦੇਖੋ ਜੀ, ਕੁਤਰਾ ਕਿੰਨਾ ਵਧੀਆ ਵਾ ਅਚਾਰ ਦਾ, ਤੁਸੀਂ ਦੇਖ ਸਕਦੇ ਆ ਜੀ। ਤੇ ਜੇ ਵੀਰੇ ਆਹ ਟਰੈਕਟਰ ਗਾਂਹ ਜਾਂਦਾ ਹੋਵੇ ਨਾ, ਜਿਵੇਂ ਟਰਾਲੀ ਉੱਤੇ ਚੜ੍ਹ ਕੇ ਟਰੈਕਟਰ ਗਾਂਹ ਐਂ ਟੋਚਨ ਪਾ ਕੇ ਖਿੱਚ ਲਿਆ ਕਰੋ, ਇਹ ਵੀ ਬਹੁਤ ਵਧੀਆ ਕੰਮ ਆ ਵੀਰੇ। ਮੰਨ ਲਾ ਕਿ ਉਹਦੇ ਵਿੱਚ ਵੀ ਦਿੱਕਤ ਨਹੀਂ ਆਉਂਦੀ ਜਾਂ ਹਲ ਪਾਉਣ ਦੀ ਵੀ ਨਹੀਂ ਲੋੜ ਟਰੈਕਟਰ ਮਗਰ। ਤੇ ਇੰਨੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ।